ਇੱਕ ਸਾਹਮਣੇ ਟਿਕਰੀ ਬਾਰਡਰ ਦੀ ਉਹ ਸਟੇਜ ਆ ਜਿੱਥੋਂ ਕਿਸਾਨ ਆਗੂ ਸੰਬੋਧਨ ਕਰਦੇ ਨੇ ਤੇ ਇੱਥੋਂ ਦੇ ਜਿਹੜੇ ਦੁਕਾਨਦਾਰ ਨੇ ਜਿਨੇ ਇੱਥੋਂ ਦੇ ਲੋਕਲ ਲੋਕ ਨੇ ਉਹ ਇਸ ਅੰਦੋਲਨ ਨੂੰ ਕਿਸ ਤਰੀਕੇ ਨਾਲ ਵੇਖਦੇ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਇੱਕ ਦੁਕਾਨਦਾਰ ਨੇ ਜੋ ਇੱਥੇ ਇੱਕ ਮੈਡੀਕਲ ਕੈਮਿਸਟ ਸ਼ਾਪ ਹੈ ਇਹਨਾਂ ਦੀ ਤੇ ਉਹਨਾਂ ਤੋਂ ਜਾਣਦੇ ਆ ਕਿ ਇਸ ਅੰਦੋਲਨ ਨੂੰ ਲੈ ਕੇ ਇਹਨਾਂ ਦਾ ਕੀ ਇਸ ਬਾਰੇ ਕਹਿਣਾ ਹੈ देखो हमें तकलीफ तो कोई नहीं हो रही कोई ये परेशानी नहीं कर रहे हैं कोई दिक्कत नहीं है शांतिपूर्वक आंदोलन चल रहा है ठीक है इसमें कोई कोई किसी को को परेशानी परेशानी नहीं है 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 में तो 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 देखो थोड़ा बहुत तो फर्क इतनी तो सभी सहनी पड़ती पर ठीक है भाई किसानों की जायज मांग है तो मोदी को माननी चाहिए पूरी करनी चाहिए तो जिस तरीके से मतलब किसान अब लगातार डटे हुए हैं इस आंदोलन के अंदर तो दुकानदार हैं या कोई भी वसनीक लोग हैं यहाँ के तो ਕਿਆ ਸੋਚਤੇ ਹੈ ਇਸ ਅੰਦੋਲਨ ਕੇ ਬਾਰੇ ਮੈਂ ਅੰਦੋਲਨ ਕੇ ਬਾਰੇ ਮੈਂ ਹੀ ਸੋਚਤੇ ਹੈ ਭਈ ਅੰਦੋਲਨ ਕਰ ਰਹੇ ਹੈ ਤਾਂ ਕੁਛ ਨਾ ਕੁਛ ਤਾਂ ਕਮੀ ਹੈ ਕਾਨੂੰਨ ਮੈਂ ਬਦਲਾਵ ਕਰਨਾ ਚਾਹੀਏ ਇਨ ਕੀ ਬਾਤ ਮੰਨਨੀ ਚਾਹੀਏ ਸਰਕਾਰ ਕੋ ਜਲਦ ਸੇ ਜਲਦ ਇਸ ਪੇ ਫੈਸਲਾ ਕਰਨਾ ਚਾਹੀਏ ਆ ਜਿਹੜੇ ਇੱਥੋਂ ਦੇ ਜਿਹੜੇ ਵਸਨੀਕ ਨੇ ਜਾਂ ਇੱਥੋਂ ਦੇ ਜਿਹੜੇ ਲੋਕਲ ਦੁਕਾਨਦਾਰ ਨੇ ਇਹ ਇਹ ਦੁਕਾਨ ਜਿਹੜੀ ਹੈਗੀ ਹੈਗੀ ਇੱਕ ਕੈਮਿਸਟ ਸ਼ਾਪ ਦੇ ਅੰਦਰ ਖੜੇ ਆ ਤੇ ਇਹ ਬਿਲਕੁਲ ਟਿਕਰੀ ਬਾਰਡਰ ਦੀ ਉਹ ਸਟੇਜ ਦੇ ਬਿਲਕੁਲ ਠੀਕ ਸਾਹਮਣੇ ਆਏ ਜਿੱਥੇ ਕਿਸਾਨ ਆਗੂ ਜਿਹੜੇ ਨੇ ਉਸ ਸਟੇਜ ਤੋਂ ਸੰਬੋਧਨ ਕਰਦੇ ਨੇ ਬਈ ਜੀ ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਹ ਅੰਦੋਲਨ ਲਗਾਤਾਰ ਚੱਲ ਰਿਹਾ ਹੈ ਕਾਫੀ ਇੱਕ ਇੱਕ ਮਹੀਨੇ ਦਾ ਸਮਾਂ ਬੀਤ ਗਿਆ ਹੈ ਕਿਸ ਤਰੀਕੇ ਦੇ ਮਾਹੌਲ ਦੇ ਵਿੱਚੋਂ ਤੁਸੀਂ ਇਸ ਨੂੰ এনवायरमेंट ਨੂੰ ਵੇਖ ਰਹੇ ਹੋ ਮਾਹੌਲ ਤੋਂ ਬਹੁਤ ਅੱਛਾ ਹੈ ਬਾਕੀ ਕੋਈ ਦਿੱਕਤ ਨਹੀਂ ਕਿਸੇ ਕੋ ਕੋ ਪਰੇਸ਼ਾਨੀ ਨਹੀਂ ਬਾਕੀ ਇਹ ਦਿਨ ਮੈਂ ਥੋੜੀ ਇਹ ਅੰਦੋਲਨ ਕੀ ਭੀੜ ਕੀ وجہ سے ਕਸਟਮਰ ਥੋੜੇ ਕਮ ਹੋ ਜਾਂਦੇ ਹਨ ਬਾਕੀ ਵੈਸੇ ਕੋਈ ਦਿੱਕਤ ਨਹੀਂ ਸਭ ਸ਼ਾਂਤੀਪੂਰਕ ਸਭ ਬੜੀਆ ਚੱਲ ਰਿਹਾ ਹੈ ਕੋਈ ਦਿੱਕਤ ਨਹੀਂ ਸਤੇ ਜੇਕਰ ਗੱਲ ਕਰੀਏ ਦੇਖੋ ਸਭ ਦਾ ਬੈਕਗ੍ਰਾਉਂਡ ਕਿਤੇ ਨਾ ਕਿਤੇ ਇੱਕ ਪਿੰਡ ਤੋਂ ਹੁੰਦਾ ਤੇ ਪਿੰਡ ਜਿਹੜਾ ਹੁੰਦਾਗਾ ਉਹ ਇੱਕ ਕਿਸਾਨੀ ਦੇ ਨਾਲ ਜੁੜਿਆ ਹੁੰਦਾਗਾ ਮੈਨੂੰ ਲੱਗਦਾਗਾ ਕਿ ਤੁਸੀਂ ਦੱਸ ਰਹੇ ਸੀਗੇ ਕਿ ਵੀ ਅਸੀਂ ਵੀ ਕਿਸਾਨਾਂ ਤੋਂ ਨਿਕਲੇ ਆ ਸਾਡਾ ਪਿੱਛੇ ਜਿਹੜਾ ਪਿਛੋਕੜ ਹੈ ਕਿਸਾਨੀ ਦਾ ਹੈਗਾ ਆਮ ਕਿਸਾਨ ਹੀ ਹੈ ਔਰ ਬਿਲਕੁਲ ਜਾਤੀ ਸੇ ਜਾਟ ਹੈ ਔਰ ਕਿਸਾਨ ਸੇ ਹੀ ਉਹ ਹੈ ਕਿਸਾਨ ਪਰਿਵਾਰ ਸੇ ਬਿਲਕੁਲ ਜਿਵੇਂ ਕਿ ਆਪਾਂ ਕੰਮਕਾਜ ਕਰਦੇ ਆ ਤੇ ਕੰਮਕਾਜ ਦੇ ਵਿੱਚ ਜਦੋਂ ਕੋਈ ਵੀ ਕੀਤਾ ਹੋ ਜਾਂਦਾ ਤਾਂ ਬੈਕਗ੍ਰਾਉਂਡ ਤਾਂ ਹਰ ਇੱਕ ਦੀ ਪਿੰਡਾਂ ਦੇ ਵਿੱਚੋਂ ਹੀ ਹੁੰਦੀ ਹੈਗੀ ਕੋਈ ਆ ਕੇ ਸਿੱਧਾ ਸ਼ਹਿਰਾਂ ਦੇ ਵਿੱਚ ਨਹੀਂ ਵੱਸ ਜਾਂਦਾ ਮੇਰੇ ਹਾਂ گاؤں گاؤں سے ہیں ہم ਬਾਕੀ ਉਸਕੇ ਬਾਅਦ ਆ ਕੇ यहां शहर में रह रहे हैं और यही कामंदा करते हैं हां अब देखो तो अब ਤੁਸੀਂ ਵੀ ਦੱਸਿਆ ਕਿ ਥੋੜਾ ਬਹੁਤ ਪ੍ਰਭਾਵਿਤ ਜ਼ਰੂਰ ਹੋ ਰਿਹਾ ਪਰ ਫਿਰ ਵੀ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਡਟ ਕੇ ਤੇ ਸਰਕਾਰਾਂ ਜਿੰਨਾ ਡਿਲੇ ਕਰ ਰਹੀਆਂ ਹਨ ਨੁਕਸਾਨ ਤਾਂ ਕਿਤੇ ਨਾ ਕਿਤੇ ਸਬਦਾ ਹੋ ਰਿਹਾ ਆ ਸਰਕਾਰ ਨੇ ਇਸ ਕੇ ਬਾਰੇ ਵਿੱਚ ਜਲਦੀ ਫੈਸਲਾ ਲੈਣਾ ਚਾਹੀਏ ਇਹ ਗਲਤ ਹੈ ਜਿੰਨਾ ਲੰਬਾ ਖਿੱਚੇਗਾ ਉਤਨਾ ਗਲਤੀ ਹੈ ਇਸਕੇ ਲਈ ਕਿਸਾਨੋ ਕੇ ਹਿੱਤ ਮੈਂ ਆਪਣਾ ਜਲਦੀ ਸੇ ਜਲਦੀ ਫੈਸਲਾ ਕਰਕੇ ਵਰਨਨ ਕਰਨ ਨਿਮਟਾਰਾ ਕਰੇ ਤਾਂ ਬਿਲਕੁਲ ਜਿਹੜੇ ਕਿ ਇੱਥੇ ਦੇ ਲੋਕਲ ਜਿਹੜੇ ਦੁਕਾਨਦਾਰ ਨੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਉਹ ਵੀ ਕਿਸੇ ਤੋਂ ਕਿਤੇ ਜਦੋਂ ਆਪਣਾ ਜਿਹੜਾ ਪਿਛੋਕੜ ਦੀ ਗੱਲ ਕਰਦੇ ਨੇ ਤਾਂ ਉਹ ਕਹਿੰਦੇ ਨੇ ਕਿ ਸਾਡਾ ਵੀ ਪਿਛੋਕੜ ਕਿਸਾਨੀ ਤੋਂ ਹੈ ਕਿਸਾਨੀ ਜਿਹੜੀ ਹੈਗੀ ਹੈਗੀ ਉਹ ਕਾਇਮ ਰੱਖਣ ਦੇ ਲਈ ਜਿਹੜਾ ਕੇਂਦਰ ਸਰਕਾਰ ਕਾਨੂੰਨ ਲੈ ਕੇ ਆਈ ਹੈ ਉਹ ਵਾਪਸ ਹੋਣਾ ਚਾਹੀਦਾ ਹੈ ਤਾਂ ਕਿ ਸਾਰੇ ਛੋਕੇ ਸਾਧ ਦੀ ਆਪਣੇ ਘਰਾਂ ਨੂੰ ਪਰ ਸਕਣ ਇਹਨਾਂ ਦਾ ਵੀ ਕੰਮਕਾਜ ਥੋੜਾ ਬਹੁਤ ਜੋ ਪ੍ਰਭਾਵਿਤ ਹੁੰਦਾ ਤਾਂ ਉਹ ਵੀ

ਸਮਰਥਨ ਕਰਦੇ ਭਈ ਅਸੀਂ ਤੋਂ ਭਾਈ ਵਾਪਿਸ ਜਬ ਕਿਸਾਨਾਂ ਨੇ ਖਰਾਬ ਲੱਗ ਗਿਆ ਤਾਂ ਭਾਈ ਵਾਪਿਸ ਲੈਣਾ ਚਾਹੀਏ ਬਿਲ ਤੋਂ ਟਿਕਰੀ ਬਾਰਡਰ ਦੇ ਉੱਤੇ ਜਿਹੜੇ ਇੱਥੇ ਲੋਕਲ ਵਸਨੀਕ ਨੇ ਜਿਹੜੇ ਜਿਹੜੇ ਇੱਥੋਂ ਦੇ ਇਸ এনवायरमेंट ਦੇ ਵਿੱਚ ਰਹਿ ਰਹੇ ਨੇ ਇਸ ਅੰਦੋਲਨ ਨੂੰ ਕਰੀਬੀ ਤੋਂ ਦੇਖ ਰਹੇ ਨੇ ਕਿਸ ਤਰੀਕੇ ਦਾ ਅੰਦੋਲਨ ਦੇ ਉੱਤੇ ਉਹਨਾਂ ਦਾ ਪ੍ਰਭਾਵ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰ ਲੈਣੇ ਆਂ ਭਾਜੀ ਤੁਸੀਂ ਇੱਥੋਂ ਦੇ ਰਹਿਣ ਵਾਲੇ ਲੋਕਲ ਹਾਂਜੀ ਹਰਿਆਣਾ ਸੇ और हरियाणवी समझ पाएंगे ज्यादा पंजाबी नहीं समझ पाएंगे चलो आपा हिंदी गल कर हिंदी में बात कर लेते हैं, तो ये, ये बता दें कि यहाँ पर जो किसानी आंदोलन चल रहा है कैसा लग रहा है आपको कि कैसा बना सभी को पता है कि ये गलत कानून लाया गया है और दिन ये देखो कितने दिन हो गए है सरकार के कानों पे जू तक नहीं रहेंगे जब हमारा देश किस चीज से चलता है किसान और जवान किसान जब अनाज नहीं उगाएगा तो देश तरक्की नहीं होगी और खाएगा कहाँ से जवान सरहद पे रक्षा नहीं करेंगे तो देश कभी भी नहीं आगे जा, आगे जा सकता तो किसान और जवान ये दो हमारे ऐसे स्तंभ है बहुत ही इम्पोर्टेंट और जब किसान एक मांग कर रहा है और उस किसान को आप देखो कितने दिन हो गए हैं अभी तक फैसला नहीं ले पा रहे हैं हम एक चीज मांग एक चीज मांगते बस एक चीज है पब्लिक से ही सरकार है पब्लिक सरकार बनाती है ना कि सरकार अपने आप बनती है जब पब्लिक एक तरफ डिमांड कर रही है तो पब्लिक की माननी चाहिए बिल्कुल पर लेकिन सरकार तो कहती है कि हम लोग ये इसमें शोध कर देंगे पर लेकिन इसको रद्द नहीं करेंगे इसको तो यही तो चीज है ना सर रद क्यों नहीं कर सकते जब बना सकते हैं तो रद्द भी हो सकता है वो रद्द भी हो सकता है और मीटिंग कदा मीटिंग करके हरियाणा के भी हर एक क्षेत्र के किसान बुला के और तब कानून एक बना के जब सबसे राय लेके जब एक कानून पास करना चाहिए अब ये पता है बहुमत बहुमत मोदी सरकार का बहुमत है अब बहुमत एक तरफ आया हुआ है तो वो कानून पास करवा सकता है वोटिंग भी होगी ना संसद में तो उसके पास बहुमत इतना है तो अपने आप कानून पास होगा बिल्कुल वोटिंग के आधार पे क्योंकि उसके पास पूरा बहुमत है बहुमत से भी आगे है नाइन नब्बे परसेंट से भी ज्यादा है अच्छा तो जैसे मैं बात कर रहा था कि आपकी यहाँ का आप लोकल रहते हैं तो यहाँ से आपको किसी प्रकार की कोई आने जाने से लेकर कोई कामकाज को लेकर कोई और तरीके की कोई आपको दिक्कत परेशान नहीं कोई दिक्कत नहीं है किसी प्रकार की कोई दिक्कत नहीं है जब किसान की नहीं सुन रहे हैं तो आम आदमी में हम तो ये चाहते हैं कि आम आदमी भी जो लोकल भाई है किसान नहीं है क्योंकि उनका भी घर का गुजारा जब चलता है उनका पेट जब जब है किसान मेहनत करके और एक फसल उगाता है और मंडी में आती है इसमें कोई भी किसान की बात नहीं है ये पूरे देश की बात है बिल्कुल तो मतलब गल उही है कि भी जेडे इतोक वसनीक ने उन्होंने ਕਿ ਉਹਨਾਂ ਨੂੰ ਇਸ ਅੰਦੋਲਨ ਤੋਂ ਕੋਈ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਤਾਂ ਨਹੀਂ ਹੈ ਪਰ ਕੇਂਦਰ ਸਰਕਾਰ ਆਪਣੇ ਆਈਡੀਅਲ ਰਵਈਏ ਦੇ ਕਾਰਨ ਇਹ ਕਿਸਾਨਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ ਤੇ ਜਿਸ ਕਰਕੇ ਥੋੜੀ ਬਹੁਤ ਜਿਹੜੀਆਂ ਕਿ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਰੇਸ਼ਾਨੀਆਂ ਕਿ ਇੱਕ ਛੋਟੀ ਮੋਟੀਆਂ ਜਿਹੜੀਆਂ ਕਿ ਉਹ ਆ ਜਾਂਦੀਆਂ ਨੇ ਪਰ ਉਹ ਵੀ ਉਹਨਾਂ ਦੇ ਲਈ ਚੇਲਣ ਲਈ ਤਿਆਰ ਨਹੀਂ ਕਿਉਂਕਿ ਕਿਸਾਨਾਂ ਦਾ ਅੰਦੋਲਨ ਜਾਇਜ਼ ਹੈ ਉਹਨਾਂ ਦੀਆਂ ਮੰਗਾਂ ਜਾਇਜ਼ ਨੇ ਤੇ ਉਹਨਾਂ ਦੀ ਵੀ ਇਹੀ ਮੰਗ ਹੈ ਕਿ ਖੇਤੀ ਕਾਨੂੰਨ ਜੋ ਕੇਂਦਰ ਸਰਕਾਰ ਲੈ ਕੇ ਆਈ ਹੈ ਉਹ ਜਲਦ ਤੋਂ ਜਲਦ ਵਾਪਸ ਲਵੇ ਕੈਮਰਾ ਪਰਸਨ ਰਾਜੇਸ਼ ਦੇ ਨਾਲ ਗੌਤਮ ਕੁਮਾਰ ਔਨ ਅਅਰ ekri border delhi